ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਰੱਖੜੀਆਂ ਦਾ ਤਿਉਹਾਰ ਲੰਘ ਗਿਆ ਜੀ ਸਾਡਾ, ਤੇ ਰਾਤ ਨੂੰ 8 ਵਜੇ ਨੱਠ ਭੱਜ ਪਈ ਜੀ। ਨੱਠ ਭੱਜ ਐਂ ਪਈ ਵੀ ਸਾਡਾ ਜਿਹੜਾ ਬਾਪੂ ਭਾਂਬਰੀ ਵਾਲਾ, ਉਹ ਪਤਾ ਨਹੀਂ ਆਪਣਾ ਸੋਡੀਅਮ ਘਟਾ ਕੇ ਹੀ ਰੱਖਦਾ ਹੁਣ। ਹਾਂ, ਤੇ ਟੈਸਟ ਕਰਵਾਇਆ ਸੀ ਤੇ ਕਹਿੰਦੇ ਜੀ ਸਿਹਤ ਢਿੱਲੀ ਹੈ, ਪੈਰ ਸੁੱਜ ਗਿਆ, ਮੂੰਹ ਸੁੱਜ ਗਏ ਤੇ ਸੋਡੀਅਮ ਵੀ ਘੱਟ ਹੈ, ਖਾ ਵੀ ਨਹੀਂ ਰਹੇ ਕੁਛ। ਇੱਦਾਂ ਦੀਆਂ ਆਵਾਜ਼ਾਂ ਜਾਂ ਕੰਨਾਂ 'ਚ ਪਈਆਂ। ਫਿਰ ਨੀਂਦ ਹੋ ਗਈ ਫੁਰਰ, ਨੀਂਦ ਫੁਰਰ ਹੋ ਗਈ। ਫਿਰ ਮੈਂ ਵੀ ਸੰਦੀਪ ਕਹਿੰਦੀ ਚੱਲੀਏ ਡੈਡੀ ਕੋਲ ਨੂੰ, ਮੈਂ ਵੀ ਚੱਲ ਚੱਲਦੇ ਆ ਭਾਈ। ਤੇ ਰਾਤੇ ਗੱਡੀ ਲੈ ਕੇ ਜੀ ਪਹੁੰਚ ਗਏ ਭਾਂਬਰੀ। ਤਾਂ ਇੱਕ ਕੁਦਰਤੀ ਗੱਲ ਆ ਵੀ ਜਦ ਮਾਂ ਬਾਪ ਕੋਲ ਬੱਚੇ ਪਹੁੰਚ ਜਾਵੇ ਤਾਂ ਉਹ ਸ਼ਾਇਦ ਕੋਈ ਪੋਜ਼ੀਟਿਵ ਥਿੰਕਿੰਗ ਲਾ ਲਓ, ਚਾਹੇ ਕੁਛ ਹੌਸਲਾ ਲਾ ਲਓ, ਜੋ ਮਰਜ਼ੀ ਲਾ ਲਓ, ਵੀ ਰਾਤ ਜਦੋਂ ਅਸੀਂ ਆਏ, ਪਹਿਲਾਂ ਕਹਿਣ ਦਾ ਹੀ ਮਤਲਬ ਜਾਂ ਘਰ 'ਤੇ ਹੀ ਕਹਿ ਕੇ ਤੁਰੇ, ਫੋਨ ਕਰਕੇ ਤੁਰੇ ਵੀ ਅਸੀਂ ਆ ਰਹੇ ਹਾਂ, ਤਾਂ ਡੈਡੀ ਨੇ ਜਾਤੇ ਬਾਅਦ ਰੋਟੀ ਵੀ ਖਾ ਲਈ। ਹਾਂ, ਆਉਂਦਿਆਂ ਨੂੰ ਹੌਸਲੇ ਨਾਲ ਗੱਲ ਜੀ ਵੀ ਕਰੀ ਐਨ। ਤੇ ਹੁਣ ਸਾਨੂੰ 10 ਦਿਨ ਬਾਅਦ ਬੁਲਾਇਆ ਸੀ ਜੀ ਡਾਕਟਰ ਨੇ ਵੀ ਇੱਕ ਵਾਰ ਚੈੱਕਅਪ ਕਰਾ ਕੇ ਜਾਇਓ, ਤੇ ਉਹ ਵੀ ਸਾਡੀ ਡੇਟ ਰੱਖੜੀਆਂ ਕਰਕੇ ਨਾ 2-3 ਦਿਨ ਅੱਗੇ ਪਿੱਛੇ ਹੋ ਗਈ। ਯਾਨੀ ਅੱਜ ਤੋਂ 3 ਕੁ ਦਿਨ ਪਹਿਲਾਂ, 4 ਦਿਨ ਪਹਿਲਾਂ ਅਸੀਂ ਡਾਕਟਰ ਨੂੰ ਮਿਲਣ ਜਾਣਾ ਸੀ, ਤੇ ਉਹ ਡੇਟ ਸਾਡੀ ਅੱਗੇ ਪਿੱਛੇ ਹੋਣ ਕਰਕੇ ਹੁਣ ਮੈਂ ਵੀ ਚਲੋ ਜਾਣਾ ਤਾਂ ਹੈਗਾ ਹੀ ਆ ਵੀ ਡੈਡੀ ਨੂੰ ਡਾਕਟਰ ਕੋਲ ਦਿਖਾਉਣ, ਵੀ ਰਾਤ ਅਸੀਂ ਨਿਕਲ ਆਏ ਰਾਤ। ਤੇ ਹੁਣ ਵੱਜ ਚੁੱਕੇ ਆ ਜੀ 10, ਤੇ ਬੈਕ ਕੈਮਰਾ ਕਰਦਾ ਹੁਣ। ਬਾਪੂ ਸਾਡਾ ਬੋੜਾ ਮਾਰਦਾ ਆਉਂਦਾ ਉੱਧਰ, ਡੈਡੀ ਦਾ ਭਾਈ, ਤੁਹਾਨੂੰ ਮਿਲਾਉਂਦਾ ਸਾਰਿਆਂ ਨਾਲ। ਇੱਕ ਤਾਂ ਸਾਡੀ ਟਿੱਡੀ ਜੀ ਨਹੀਂ ਕਾਬੂ ਆਉਂਦੀ ਸਾਤੇ। ਲੈ, ਕਿਆ ਲੱਗ ਗਿਆ ਤੱਥਾਂ ਨੂੰ? ਹਾਂ, ਕਿਆ ਲੱਗ ਗਿਆ ਤਾ? ਮੰਮੀ ਨੇ ਹੁਣ ਤੇਰੀ ਕਟਾਈ ਕਰ ਦੇਣੀ, ਜਾਣਾ ਆਪਾਂ ਨੇ, ਕਰ ਬੰਦ ਇਹਨੂੰ। ਚੱਲ।
ਉਹ ਲੱਗ ਗਿਆ ਤਾ।
ਕਿਆ?
ਉਹ।
ਤਾਂ ਫਿਰ ਅਮਰੂਦ ਨੂੰ ਹੱਥ ਕਾਹਨੂੰ ਲਾਇਆ ਜੇ ਉਹ ਲੱਗ ਗਿਆ ਤਾਂ?
ਨਹੀਂ।
ਹਾਂ।
ਉਹਨੂੰ ਲਾਇਆ।
ਚੱਲ ਠੀਕ ਆ ਫਿਰ, ਹੁਣ ਐਂ ਕਰ, ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਇੱਕ ਵਾਰ ਮੇਰੇ ਪੁੱਤ। ਸਤਿ ਸ੍ਰੀ ਅਕਾਲ ਜ਼ੋਰ ਕੇ ਕਹੀ ਦਿੰਦਾ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਕਿਆ ਹਾਲ ਆ ਜੀ ਸਾਰਿਆਂ ਦਾ?
ਕਿਆ ਹਾਲ ਹੈ ਸਾਰਿਆਂ ਦਾ?
ਕਿੱਥੇ ਆ ਗਈ ਤੂੰ?
ਮਾਹਲਾਂ।
ਮਾਹਲਾਂ ਹੈ? ਕਿੱਥੇ ਆ? ਕਿੱਥੇ ਫਿਰਦੀ ਐ ਤੂੰ? ਨਾਨੂ ਕੋਲ। ਸੈਂਡਲ ਪੁੱਠੀ ਪਾਈ ਫਿਰਦੀ ਐ ਸਦਾ। ਆਹਾ। ਹਾਂ। ਚੱਲ ਕਰ ਸਿੱਧੇ ਇਹਨਾਂ ਨੂੰ ਖੋਲ ਕੇ। ਚੱਲ ਉੱਧਰ, ਨਾਲੇ ਧੁੱਪਾਂ 'ਚ ਨਹੀਂ ਖੜਨਾ ਹੈਗਾ, ਧੁੱਪ ਬਹੁਤ ਹੋ ਗਈ। ਚੱਲ ਉੱਧਰ।
ਮਾਂ ਪਿਆ।
ਤੈਂ ਧੋਣਾ।
ਲੈ ਹੁਣ ਹੱਥੇ ਧੋਈ ਜਾਣਾ, ਜਦ ਤੱਕ ਕੱਪੜੇ ਨਹੀਂ ਗਿੱਲੇ ਹੁੰਦੇ ਜਦ ਤੱਕ। ਆਏ ਸੰਦੀਪ, ਇਹ ਸੰਦੀਪ,
ਹੁਣ ਹਟੂਗੀ, ਦੇਖੀ।
ਚਲੋ ਚੱਲ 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 ਉੱਧਰ।
ਜਾਂ ਤਾਂ ਉਹ ਪਕੜ ਕਰਨਾ ਹੈ, ਜਾਂ ਤਾਂ ਉਹ ਪਕੜ ਕਰਨਾ, ਆਪੇ ਲੂਟ ਹੋ ਜਾਣਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਲੱਗਦਾ ਡੈਡੀ ਠੀਕ ਹੋ ਗਿਆ, ਤੂੰ ਢਿੱਲੀ ਜੀ ਲੱਗਦੀ ਮੈਨੂੰ। ਹੈਂ, ਬਸ ਕਿਆ?
ਬਸ। ਹੋ ਜਾਂਦਾ ਉਰੇ ਆ ਕੇ ਬੰਦ ਗਿਆ।
ਅੱਛਾ, ਪਰਛਾਵਾਂ ਜਿਹਾ ਪੈ ਜਾਂਦਾ ਹੈ।
ਰੈਡੀ ਆ ਥੱਲੇ ਦਾ।
ਲੈ ਵੀ ਮਿਲੋ ਇੱਧਰ ਸਾਡੇ ਬਾਪੂ ਨੂੰ।
ਹਾਂਜੀ।
ਸਤਿ ਸ੍ਰੀ ਅਕਾਲ ਬੁਲਾ ਦੇ ਯਾਰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੜਕ ਕੇ ਨਹੀਂ ਬੋਲਦੇ, ਪਤਾ ਨਹੀਂ ਕਿਆ ਚੱਕਰ ਹੈ।
ਹੈ ਲੱਭ ਗਏ।
ਹਾਂ, ਬੁਖਾਰ ਤੈਨੂੰ ਵੀ ਚੜਿਆ ਵਾ ਬੁਖਾਰ?
ਬੁਖਾਰ ਚੜਿਆ ਹੋਇਆ ਹੈ।
ਚੱਲ ਚੱਲੀਏ ਮੈਂ ਡੈਡੀ ਨੂੰ ਤਾਂ ਲੈ ਕੇ ਚੱਲਿਆ, ਤੈਨੂੰ ਵੀ ਦਿਖਾ ਲਿਆਉਂਦਾ ਡਾਕਟਰ ਕੋਲ।
ਬਸ ਮੈਂ ਦਾ ਇੱਥੇ ਦਵਾਈ ਲੈ ਲੈਣੀ ਹੈ।
ਇੱਥੇ ਦਵਾਈ ਲੈ ਲੈਣੀ,
ਲਈ ਹਾਂ।
ਲਈ ਹੋਈ ਆ ਨਾਲ ਦੀ ਉਹ ਆ ਕਿ ਲੈ ਲਈ?
ਲਈ ਸੀ ਦਵਾਈ ਕੱਲ੍ਹ, ਤਿੰਨ ਖੁਰਾਕਾਂ ਖਾ ਲਈਆਂ।
ਹਾਂ,
ਔਰ ਹਾਂ, ਉਹਨੇ ਆਉਣਾ ਡਾਕਟਰ ਨੇ, ਫੇਰ ਲੈ ਜਾਣੀ ਹੈ।
ਅੱਜ ਦਾ ਫਰਕ ਹੈ ਕੁਛ?
ਉਹਦੇ ਗਲੂਕੋਜ਼ ਗਲੂਕੋਜ਼ ਲਾਉਣਾ ਉਹਨਾਂ ਦਾ।
ਅੱਛਾ ਅੱਛਾ, ਉਹ ਤੇ ਫੇਰ ਲਿਆਉਣੀ ਆ। ਗਲੂਕੋਸ ਲਾਉਣਾ।
ਉਹਦੇ ਦੂਏ ਦੇ ਗਿਆਨੀ ਦੇ ਲੱਗਦਾ।
ਹੁਣ ਸਿੱਧੇ ਆ।
ਅੱਛਾ, ਮੰਗੇ ਬਾਈ ਦੇ।
ਹਾਂ, ਉਹਨੂੰ ਬੁਖਾਰ।
ਉਹਨੂੰ ਕਿਆ ਚੱਕਰ ਹੋ ਗਿਆ? ਇਹ ਸੀੜ ਜੀ ਚੱਲਦੀ ਹੈ ਬਾਪੂ, ਜੇ ਘਰ 'ਚ ਇੱਕ ਜਣੇ ਨੂੰ ਬੁਖਾਰ ਹੋ ਜਾਵੇ ਤਾਂ ਸਾਰਿਆਂ ਨੂੰ ਹੋ ਜਾਂਦਾ ਉਹ।
ਹਾਂ।
ਹਾਂ ਹਾਂ ਪੁੱਤ।
ਉਧਰ ਸੁਣ ਲਓ ਹੁਣ।
ਆਏ ਹਾਏ, ਮੇਰੇ ਪੁੱਤ ਨੇ ਸਿੱਧੇ ਕਰਕੇ ਸੈਂਡਲ ਪਾ ਲਏ।
ਲੈ,
ਓਏ ਹੋਏ, ਹੱਥ ਗੰਦੇ ਹੋ ਗਏ।
ਗੰਦੇ ਹੋ ਗਏ ਨਾਲ।
ਚਲੋ ਜੀ, ਟੁੱਟੀ ਕੋ ਇਹਦਾ ਬਾਹਰ ਨਹੀਂ ਭਾਲਦੀ ਹੈ।
ਗਲਤੀ ਹੋ ਗਈ।
ਹੱਥ ਗੰਦੇ ਹੋ ਗਏ।
ਹਾਂ।
ਚੱਲ ਕਰਦੇ ਬੰਦ ਹੁਣ, ਹੋ ਗਏ, ਧੋ ਹੋ ਗਿਆ ਹੱਥਾਂ ਦਾ। ਚੱਲ ਹੁਣ ਮੈਨੂੰ ਆ ਤਾਂ ਦੱਸ ਦੇ, ਰੱਖੜੀ ਕਿਹਨੇ ਕਿਹਨੇ ਬੰਨੀ ਤੀ ਤੇਰੇ ਆ?
ਖੜੇ ਆ ਡਾਕਟਰ ਕੋਲ ਜਾ ਕੇ।
ਹਾਂ,
ਅੱਛਾ।
ਆਏ ਮੰਨੇ।
ਕਿਹਨੇ ਬੰਨੀ ਤੀ ਇਹ? ਹਾਂ,
ਅੱਛਾ, ਕਿੰਨੇ ਮੰਨੇ ਆ?
ਕਿਹਨੇ ਬੰਨੀ ਤੀ ਰੱਖੜੀ ਇਹ?
ਆਏ ਮੰਨੇ ਆ।
ਹਾਂ।
ਲਓ ਜੀ ਮਿਲੋ ਇੱਧਰ ਸਰਦਾਰ ਜੀ ਨੂੰ ਸਾਡੇ ਨੂੰ।
ਭੁਗਵਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਕਿਆ ਹਾਲ ਆ?
ਠੀਕ ਹੈ।
ਹਾਂ, ਓ ਸਰਦਾਰ ਜੀ, ਕਿਆ ਹਾਲ ਆ?
ਹੈਂ? ਹਾਂਜੀ ਹਾਂਜੀ, ਠੀਕ ਠਾਕ ਹੈ ਜੀ, ਤੁਸੀਂ ਸੁਣਾਓ? ਵਧੀਆ ਹੈ।
ਨਹੀਂ, ਕਿਆ ਨੂਣ ਨਾਣ ਖਾਂਦੇ ਨਹੀਂ?
ਤੇ ਨੂਨ ਤਾਂ ਨਹੀਂ ਮੈਂ ਖਾਂਦਾ, ਉਹ ਘਟ ਗਿਆ ਉਦੋਂ ਖਾ ਲਿਆ ਦੋ ਚਾਰ
ਨੂਨ ਖਾ ਦੇ
ਹੈਂ?
ਦਿਨ।
ਮਜ਼ੇ ਕਹਿ ਮੁਗੇ ਨੂਨ ਖਾ।
ਦੋ ਚਾਰ ਦਿਨ ਖਾਧਾ ਪੂਰਾ।
ਅੱਛਾ, ਫਿਰ ਸੋਡੀਅਮ ਕਾਹਤੇ ਘਟ ਗਿਆ?
ਪਤਾ ਨਹੀਂ ਸਾਲਾ ਕਾਹਤੇ ਘਟ ਗਿਆ, ਬਾਹਰ ਡਾਕਟਰ ਨੂੰ ਪੁੱਛਾਂਗੇ ਹੁਣ।
ਹਾਂ,
ਮੰਮੀ ਖੋਲੀ।
ਵੀ ਘਟਣਾ ਨਹੀਂ ਚਾਹੀਦਾ ਨਾ ਮੁੜ ਕੇ।
ਡਾਕਟਰ ਤਾਂ ਕਹਿੰਦਾ ਵੀ ਨੂਣ ਖਾਓ ਤੁਸੀਂ, ਬ੍ਰੈਡ ਪਰ ਰੱਖ ਕੇ ਖਾਓ।
ਖੋਲ ਦੇ।
ਅੱਛਾ।
ਹਾਂ, ਜਦ ਉਹਨੂੰ ਫੋਨ ਤਾਂ ਅਸੀਂ ਕਰਿਆ ਤੇ ਜਦ ਰਿਪੋਰਟ ਆਈ ਤੀ, ਉਹ ਕਹਿੰਦਾ ਬ੍ਰੈਡ ਪਰ ਰੱਖ ਕੇ ਨੂਣ ਖਿਲਾਓ, ਕਹਿੰਦਾ ਥੋੜ੍ਹਾ ਜਿਹਾ ਕੱਢ ਕੇ, ਕਹਿੰਦਾ ਫਿਰ ਜਿੱਦਣ ਤੁਸੀਂ ਆਉਣਾ ਹੋਇਆ ਉੱਦਣ ਫਿਰ ਦੇਖ ਲਾਂਗੇ।
ਹੂੰ।
ਹੁਣ ਮੈਨੂੰ ਲੱਗਦਾ ਵੀ ਇੱਕ ਵਾਰ ਫੇਰ ਉਹ ਸੋਡੀਅਮ ਟੈਸਟ ਕਰੂਗਾ ਜਾ ਕੇ ਆਪਣਾ
ਆ ਗਈ ਮੰਨੇ।
ਕਰਾਇਆ ਤਾਂ ਹੈਗਾ ਤੁਹਾਨੂੰ।
ਹੁਸੈਨ।
ਦੁਬਾਰਾ ਫੇਰ। ਉੱਦਣ ਦੇ ਨਾ ਤੁਸੀਂ ਗੋਲੀ ਖਾਧੀ ਕੋਈ ਕਿ ਨਹੀਂ ਹੁਣ?
ਗੋਲੀ ਕਿਹੜੀ ਵੀ ਨਹੀਂ ਮਿਲੀ।
ਪਾਪਾ।
ਹਾਂ,
ਗੋਲੀ ਆਈ ਹੋਣੀ ਕੋਈ।
ਅੱਧਾ ਤੂੰ ਵੀ ਵੀ ਗਏ।
ਕਿਹੜੀ ਜੱਸੋ ਵੀਰੇ ਨੇ ਬੰਨੀ ਆ? ਉਹ
ਜਸ ਹੁਸਨ ਨੇ।
ਹੁਸਨ ਨੇ ਬੰਨੀ ਤੀ, ਹੁਸਨ ਨੇ। ਮੈਂ ਇਹਨੂੰ ਪੁੱਛਿਆ ਮੈਂ ਰੱਖੜੀਆਂ ਕਿਹਨੇ ਕਿਹਨੇ ਬੰਨੀ ਆ।
ਕਿਹਦਾ, ਪਿੰਦਰ ਦਾ?
ਹੂੰ।
ਕਿਆ ਕਹਿੰਦਾ?
ਇਹ ਉੱਚੇ ਮੰਨੇ ਆ ਮੇਰੇ।
ਉਹ ਗੱਲ ਕਰਦਾ ਤਾਂ।
ਹੂੰ।
ਚੱਲੀਏ ਫਿਰ ਡੈਡੀ,
ਆ ਚੱਲੋ।
ਚਲੋ ਜੀ।
ਕਿੱਥੇ ਨੂੰ ਜਾਣਾ ਭਲਾ? ਇੱਧਰ ਆ ਲੋ, ਉਰੇ ਦੱਸ ਕਿੱਧਰ ਨੂੰ, ਕਿੱਥੇ ਨੂੰ ਜਾਣਾ?
ਚਲੋ ਜਦੇ, ਹਾਂ ਚਲੋ, ਪਤਾ ਹੈ ਨਹੀਂ ਵੀ ਜਾਣਾ ਕਿੱਥੇ ਨੂੰ ਆ।
11 ਵਜੇ ਗਏ।
ਚੱਲ ਡੈਡੀ ਫਿਰ ਲੈ ਵਾਹਿਗੁਰੂ ਤੈਨੂੰ।
ਵਾਹਿਗੁਰੂ ਸੱਚੇ ਪਾਤਸ਼ਾਹ ਤੂੰ ਹੀ ਹੈ।
ਗੱਡੀ ਮਾੜੀ ਜਿਹੀ ਉਹ ਕਰ ਲੈਣੀ ਸੀ, ਖੋਲ ਲੈਣੀ ਸੀ ਪਹਿਲਾਂ।
ਖੋਲ ਦਿਓ ਜੀ ਤੁਸੀਂ, ਤੁਹਾਡੇ ਮਹਾਰਾਜ ਨੇ ਹੱਥ ਦਿੱਤੇ ਹੋਏ ਆ, ਤੁਹਾਨੂੰ ਪਤਾ ਸਾਰਾ।
ਸਟਾਰਟ ਤੁਹਾਨੂੰ ਕਰਨੀ ਆਉਂਦੀ, ਮੈਨੂੰ ਨਹੀਂ ਆਉਂਦੀ।
ਹੁਣ ਤਾਂ ਗਰਮੀ ਨਹੀਂ
ਚਲੋ
ਹਾਂ।
ਇੰਨੀ।
ਚਲੋ ਚਲੋ, ਮਿਲਦੇ ਜੀ ਫਿਰ।
ਆਹ
ਪਹੁੰਚ ਗਏ ਜੀ ਸ਼ਹਿਰ ਖੰਨੇ ਦੇ ਵਿੱਚ। ਇਹ ਹੈਗਾ ਜੀ ਲਲਹੇੜੀ ਰੋਡ ਤੇ ਆਹ ਓਵਰਬ੍ਰਿਜ ਚੜ੍ਹ ਗਿਆ ਜੀ ਉੱਪਰ ਨੂੰ, ਤੇ ਥੱਲੇ ਥੱਲੇ ਸੀ ਆ ਸਿੰਗਲ ਜੀ ਸੜਕ ਜਾਂਦੀ ਹੈ ਇੱਕ, ਡਾਕਟਰ ਮੋਹਿਤ ਸਿੰਘ ਗਿੱਲ, ਤੇ ਅਸੀਂ ਪਹੁੰਚਣਾ ਉਹਦੇ ਕੋਲ।
ਹਾਂ ਮੰਮਾ, ਕੱਲੂ ਹੋ ਗਿਆ ਥਾ ਨਾ? ਕੱਲੂ ਦੇ ਬੇਟੇ ਕੱਲ।
ਹਾਂ ਨਾਨੂ ਕੱਲ੍ਹ ਥੋੜ੍ਹਾ ਤੇ ਆਪਾਂ ਪੁੱਤ 15 ਦਿਨ ਪਹਿਲਾਂ ਤੇ ਜਦ ਨਾਨੂ ਦਾਖਲ ਤਾ ਉਰੇ।
ਹਾਂ, ਕੱਲੂ ਦੇ ਬੇਟੇ ਨਾ।
ਅਸੀਂ ਜੂਸ ਵਾਲਿਆਂ ਨੂੰ ਲੱਭਦੇ ਫਿਰਦੇ ਤੇ ਜੀ, ਜੂਸ ਵਾਲਾ ਸਾਨੂੰ ਕੋਈ ਮਿਲਿਆ ਨਹੀਂ। ਡੈਡੀ ਨੂੰ ਵੀ ਪਿਲਾ ਦੇਣਾ ਸੀ, ਸੰਦੀਪ ਨੂੰ ਵੀ ਪਿਲਾ ਦੇਣਾ ਸੀ, ਤੇ ਉਹ ਸਾਨੂੰ ਮਿਲਿਆ ਨਹੀਂ ਹੈਗਾ।
ਕੱਲ ਤਾਂ ਪੀ ਕੇ ਆਏ ਥੇ।
ਉਹ ਕਿਤੋਂ ਕਹਿ ਕੇ ਗਿਆ ਸਾਰਾ ਹੋ ਗਿਆ।
ਹਾਂਜੀ
ਕੱਲ।
ਸੰਦੀਪ ਨੂੰ ਕਹਿਣਾ ਵੀ ਡਾਕਟਰ ਨੂੰ ਕਹਿਣਾ ਵੀ ਦੋ।
ਹਾਂ, ਡਾਕਟਰ ਨੇ ਥੋੜ੍ਹਾ ਜੂਸ ਲਿਆ ਕੇ ਦੇਣਾ, ਡਾਕਟਰ ਤਾਂ ਗੋਲੀਆਂ ਦੇ ਸਕਦਾ ਤੁਹਾਨੂੰ। ਉਹਨੇ ਕਹਿਣਾ ਟੀਕੇ ਲਵਾ ਲਓ, ਗੋਲੀਆਂ ਲੈ ਲਓ, ਬਸ ਹੋਰ ਕੁਛ ਨਹੀਂ।
ਹਾਂ ਹਾਂ, ਮੋਟਰਸਾਈਕਲ ਦੇ ਕਿੱਥੇ
ਉਹ ਭਾਈ ਸਾਹਿਬ ਆ ਜਾਓ ਕੋਈ। ਇਹ ਰਸਤਾ ਰਹਿ ਗਿਆ ਜੀ ਪੂਰਾ ਪੂਰਾ। ਆ ਓਵਰ ਬ੍ਰਿਜ ਬਣਨ ਕਰਕੇ ਜੀ ਇਹ ਦੁਕਾਨਾਂ ਦਾ ਵਿਚਾਰਿਆਂ ਦਾ ਸਾਰਿਆਂ ਦਾ ਬਿਜ਼ਨਸ ਖਤਮ।
ਖਤਮ, ਪਰ ਮਾੜੀ ਮੋਟੀ ਚੱਲਦੀ।
ਹਾਂ ਮਾੜੀਆਂ ਮੋਟੀਆਂ ਹੁਣ ਜਿਹੜੇ ਮਤਲਬ ਆਏ ਵੀ ਜਿੱਕਣਾ ਅੱਗੇ ਤਾਂ ਇੱਥੇ ਨੂੰ ਰੋਡ ਚੱਲਦਾ ਤਾ, ਜਿਹਨੂੰ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਤੇ ਅਗਲਾ ਰੁੱਕ ਕੇ ਰਹਿ ਜਾਂਦਾ ਤਾ।
ਹੂੰ ਹੂੰ
ਤੇ ਹੁਣ ਤਾਂ ਜਿਹੜੇ ਡਾਕਟਰ ਕੋਲ ਜਾਣਾ ਜਾਂ ਜਿਹੜੇ ਅੰਦਰ ਕਲੋਨੀ 'ਚ ਰਹਿੰਦੇ ਆ ਉਹੀ ਇੱਧਰ ਨੂੰ ਵੜਦੇ ਆ, ਹੋਰ ਤਾਂ ਨਹੀਂ ਕੋਈ ਵੀ ਆਉਂਦਾ ਇੱਧਰ ਨੂੰ।
ਹੋਰ ਤਾਂ ਨਹੀਂ ਆਉਂਦਾ।
ਆਹ ਟਾਲ ਵਿਹਲੀ ਹੋ ਗਈ, ਨਹੀਂ ਇੱਥੇ ਸਾਹ ਨਹੀਂ ਤਾਂ ਆਉਂਦਾ ਕੱਖਾਂ ਨੂੰ।
ਹਾਂ, ਆ ਜਮੇ ਜਮਾ ਹੀ ਬੰਦ ਨਹੀਂ
ਵਿਹਲੀ ਹੋ ਗਈ ਇੱਥੇ ਹੁਣ, ਹਰਾਈ ਨਹੀਂ ਬਹੁਤ ਦਿਨਾਂ ਤੱਕ। ਕਿਸਮਤ ਹੈ, ਕਈਆਂ ਦੇ ਬਿਜ਼ਨਸ ਇਹੋ ਜਿਹੀ ਜਗ੍ਹਾ ਕਰੇ ਹੋਏ ਬਾਈਪਾਸ ਨਿਕਲ ਕੇ ਉਹਨਾਂ ਦੀ ਜ਼ਿੰਦਗੀ ਬਣ ਗਈ।
ਕਿਸ। ਹਾਂ
ਹਾਂ, ਕਈਆਂ ਦੇ ਰੋਡ ਪਹਿਲਾਂ ਚੱਲਦੇ ਤੇ ਉਹਨਾਂ ਨੇ ਉੱਥੇ ਬਿਜ਼ਨਸ ਕਰੇ ਤੇ ਉਹ ਇੱਕਣਾ ਬੰਦ ਹੋ ਗਏ।
ਹਾਂ, ਪਰਮਾਤਮਾ
ਇਹ ਪਰਮਾਤਮਾ ਦੇ ਰੰਗ ਆ, ਕਹਿੰਦੇ
ਪਰਮਾਤਮਾ
ਬੰਦਾ ਅਰਸ਼ੋਂ ਫਰਸ਼ ਤੇ ਕਦ ਚੱਲ ਜਾਂਦਾ ਇਹ ਨਹੀਂ ਪਤਾ ਲੱਗਦਾ, ਕਦੇ ਫਰਸ਼ ਤੇ ਉੱਠ ਕੇ ਅਰਸ਼ ਤੇ ਚੱਲ ਜਾਂਦਾ।
ਹਾਂ, ਉਰੇ ਲੈ ਤੇ ਗੱਲ ਨਾ, ਉਰੇ ਲੈ ਤੇ ਗੱਲ,
ਹਾਂ ਪੁੱਤ,
ਉਹ ਨਹੀਂ।
ਉਰੇ ਲੈ ਤੇ ਗੱਲ ਨਾ,
ਉਹ ਫਿਰ ਆਪਾਂ ਉਧਰ ਨੂੰ ਘੁਮਾ ਕੇ ਲਿਆਉਣੀ ਗੱਡੀ। ਮੈਡਮ ਜੀ ਗੱਡੀ ਘੁੰਮ ਕੇ ਆਊਗੀ, ਐ ਥੋੜਾ ਆਉਣੀ ਆ ਹੁਣ ਉੱਥੇ।
ਉਰੇ ਤਾਂ ਚੀਜ਼ੀ ਲੈ ਲੈ ਰੇ।
ਹਾਂ ਇਹਨੂੰ ਆ ਦੁਕਾਨ ਪਹਿਲਾਂ ਦੇਖੀ ਚੀਜੀ ਵਾਲੀ
ਹੂੰ।
ਉਰੇ ਦੀ।
ਦੇਖੋ ਪਾਛੇ ਨੇ।
ਤੇਰੇ ਕੋਲ ਹੈਗੇ ਪੈਸੇ ਇੰਨੇ?
ਹੂੰ।
ਨਾਨੇ ਨੂੰ ਦੇ ਦੇ ਥੋੜਾ ਜਿਹਾ ਇਲਾਜ ਕਰਨ ਵਾਸਤੇ। ਹੋ ਨਾਨਾ ਕਹਿੰਦਾ ਮੇਰੇ ਕੋਲ ਪੈਸੇ ਨਹੀਂ ਹੈਗੇ ਦਵਾਈ ਜੋਗੇ ਹੁਣ।
ਹੈ ਨਹੀਂ ਨਾਨੇ ਕੋਲ, ਹੈ ਨਹੀਂ ਪੁੱਤ।
ਉਹ ਰੀਤ ਦਊਗੀ ਮੈਨੂੰ, ਇਹ ਰੀਤ ਲੈ ਪੁੱਤ।
ਦੇ ਦੇ ਨਾਨੇ ਨੂੰ, ਦੇ ਦੇ।
ਮੇਰੇ ਪਾਸੇ ਹੋ।
ਹਾਂ ਚੱਲ ਮੇਰੇ ਤੋਂ
ਤੇਰੇ ਤਾਂ ਹੈਗੇ, ਦੇ ਦੇ ਨਾਨੇ ਨੂੰ।
ਮੇਰੀ ਮੰਮੀ ਨੇ ਦਿੱਤੇ ਆ, ਮੇਰੀ ਮੰਮੀ ਨੇ।
ਧਾਰੇ ਦੇ ਦੇ।
ਮੰਮੀ ਨੇ ਤਾਂ ਦਿੱਤੇ। ਇੱਥੇ ਰੋਕ ਲਵਾਂ ਗੱਡੀ, ਕਹਾਂ ਰੋਕਾਂ?
ਇੱਥੇ ਹੀ ਰੋਕ ਲਓ।
ਜੇ ਪਿੱਛੇ ਤੇ ਪਿੱਛੇ ਆਟੋ ਆ ਗਿਆ, ਉਹ ਉੱਥੇ ਲਾਉਣੀ ਪੈਣੀ ਹੈ ਗੱਡੀ ਸਾਈਡ ਪਰ। ਤੂੰ ਜਾ ਕੇ ਨਾ ਉਹਨੂੰ ਮੁੰਡਿਆਂ ਨੂੰ ਬੁਲਾ ਲਿਆ, ਵੀਲ ਚੇਅਰ ਲਿਆਉਂਗੇ ਉਹ।
ਠੀਕ ਹੈ।
ਫੇਰ ਦੇਖਦੇ ਆ ਅਗਲਾ ਪ੍ਰੋਗਰਾਮ ਕਿਆ ਬਣਦਾ।
ਆ ਉਰੇ ਤੋਂ ਗੁੱਡੀ ਲੱਗੀ ਹੋਈ ਆ।
ਕਿੱਥੇ ਗੱਡੀ ਲੱਗੀ ਪਈ ਆ?
ਇੱਥੇ ਲਾਈਨ 'ਚ ਲੱਗੀ।
ਇੱਕ ਉੱਪਰ ਨੀਵਾਂ ਜਿਹੀ ਹੈ ਵੀ।
ਮੈਂ ਦੇਖ ਲਿਆ ਜੀ, ਦੇਖ ਲਿਆ ਉੱਪਰ।
ਆ ਚੱਕੋ ਚੀਜ਼, ਆ ਚੀਜ਼ ਚੱਕਣੀ ਪੈਣੀ ਹੈ ਇੱਧਰ ਨੂੰ।
ਚਲੋ ਮਿਲਦੇ ਆ ਜੀ ਫਿਰ। ਹਾਂਜੀ, ਇੱਧਰ ਨੂੰ ਉਤਰੂੰਗਾ।
ਹਾਂ ਇੱਧਰ।
ਚਲ ਪਹਿਲਾਂ ਵੀਲ ਚੇਅਰ ਤਾਂ ਲਿਆਵੇ, ਫਿਰ ਇੱਧਰ ਨੂੰ ਉਤਰਨਾ ਪੈਣਾ ਤੁਹਾਨੂੰ ਉੱਧਰਲੀ ਸਾਈਡ ਨੂੰ।
ਹਾਂ
ਪਹਿਲਾਂ ਵੀਲ ਚੇਅਰ ਆ ਜਾਵੇ, ਫਿਰ ਉੱਧਰ ਨੂੰ ਕਰਦਾ ਮੈਂ। ਸੀਗਾ
ਚਲੋ
ਆ ਗਈ ਜੀ ਵੀਲ ਚੇਅਰ।
ਸ਼ੀਸ਼ੇ ਵੀ ਲੌਕ ਆ।
ਹਾਂ, ਇੱਧਰ ਨੂੰ ਕਰਨੀ ਪੈਣੀ ਆ ਵੀਲ ਚੇਅਰ, ਇਹਨਾਂ ਨੇ ਆਪੇ ਬਹਿ ਜਾਣਾ ਵੀਲ ਚੇਅਰ ਤੇ। ਵੀਲ ਚੇਅਰ ਕਰ ਲਾ ਬੁੱਗੇ ਕੋਲ ਨੂੰ। ਵੀਲ ਚੇਅਰ ਪਰ ਇਹਨਾਂ ਨੇ ਸਾਰਾ ਦਾ ਲੈ ਕੇ ਬਹਿ ਜਾਣਾ ਆਪੇ।
ਆ ਜਿਓ ਤੁਸੀਂ।
ਚੱਲ ਚੱਲ, ਆ ਗਿਆ ਮੈਂ ਗੱਡੀ ਲਾਓ ਕਰਕੇ।
ਆਉਂਦੇ ਆ।
ਚੱਲ ਆਇਆ, ਉਤਰਿਆ ਤੂੰ ਵੀ।
ਪਾਪਾ, ਪਾਪਾ,
ਚੱਲ ਆਇਆ, ਉਤਰਿਆ।
ਕਰਕੇ।
ਡਾਕਟਰ ਨੂੰ ਮਿਲਿਆ ਜੀ ਤੇ ਹੁਣ ਦੱਸਦੇ ਹਾਂ ਬਾਕੀ ਦਾ ਵੇਰਵਾ ਤੁਹਾਨੂੰ ਵੀ ਕੀ ਕਿਹਾ ਕੀ ਨਹੀਂ। ਹਾਂਜੀ, ਸ਼ੀਸ਼ਾ ਮੈਨੂੰ ਉਧਰ ਚਾਬੀ ਲਾਉਣੀ ਪੈਣੀ, ਖੜ੍ਹ ਜਾ।
ਆ ਸਾਰੇ ਹੋਈ
ਰੀਤ ਤੂੰ ਪੁੱਤ ਭੱਜੀ ਫਿਰੀ ਜਾ ਸੜਕ 'ਚ, ਉਹ ਖੜ੍ਹ ਇੱਥੇ ਨਾਨੂ ਕੋਲ ਖੜ੍ਹ ਜਾ।
ਕੱਟ ਨਾ ਖਾ ਜਾਵੇ।
ਚੱਲਦੇ ਜੀ ਉੱਧਰ ਛੜੀ ਖੜੀ ਜੋ ਵਾਲੇ ਵੀ, ਛੜੀ ਵਾਲੇ ਵੀ। ਵਾਹਿਗੁਰੂ ਸਤਿਨਾਮ। ਉੱਤਰ ਗਿਆ ਜੀ,
ਇਹਨਾਂ ਨੂੰ ਕੱਢ ਕੇ ਨਾ ਗੱਡੀ ਥੋੜੀ ਅੱਗੇ ਕਰ ਲਿਓ ਜੀ।
ਕਰ ਲੈਂਦਾ ਕਰ ਲੈਂਦਾ ਕਰ ਲੈਂਦਾ। ਲੋ ਜੀ, ਡਾਕਟਰ ਕੋਲ ਤਾਂ ਨਿਕਲਿਆ, ਕਹਿੰਦੇ ਜੀ ਮੱਠੀ ਮੱਠੀ ਪਿਆਸ ਲੱਗੀ ਹੈ ਤੇ Mix juice.
ਕੁੜੀ ਮੇਰੀ ਕਹਿੰਦੀ ਮੈਂ ਇਕੱਠੇ ਹੀ ਪਾ ਲੈਣੀ।
ਹਾਂ ਠੀਕ ਆ।
ਹੋ ਹਾਂ
ਡੈਡੀ ਕਿਵੇਂ ਆ? ਕਿਆ ਕਹਿੰਦਾ ਡਾਕਟਰ ਆੜੀ ਤੇਰਾ?
ਓਕੇ ਓਕੇ ਐਨ ਠੀਕ।
ਡਾਕਟਰ ਕਿਆ ਕਹਿੰਦਾ ਤੇਰਾ ਆੜੀ?
ਮੈਨੂੰ ਇਹ ਬਿਮਾਰੀ ਦਾ ਸਾਡਾ ਖਾਸਾ ਫਿਕਰ
ਇਹ ਬਿਮਾਰੀ ਦਾ ਫਿਕਰ ਜਿਹੜਾ ਹੈਪੀਟਾਈਟਸ ਸੀ ਦਾ ਡੈਡੀ ਦਾ ਟੈਸਟ ਕਰਵਾਇਆ ਸੀ ਜੀ, ਉਹ ਪੋਜ਼ੀਟਿਵ ਆਇਆ ਤੇ 52% ਆਇਆ ਜੀ ਉਹ, ਤੇ ਡਾਕਟਰ ਕਹਿੰਦਾ ਵੀ ਇਹ 3 ਮਹੀਨੇ ਦੀ ਪ੍ਰਾਈਵੇਟ, ਐਂ ਤਾਂ ਸਰਕਾਰੀ ਹਸਪਤਾਲਾਂ 'ਚ ਵੀ ਕਹਿੰਦਾ ਦਵਾਈ ਹੈਗੀ ਆ,
ਉਹ ਸਾਰੀ ਬਿਮਾਰੀ ਦਾ ਇਲਾਜ ਹੀ ਹੁਣ ਮਿਲਿਆ ਅਸਲੀ ਉਹਦਾ। 3 ਮਹੀਨੇ ਚੱਕਿਆ।
50 ਦੇ ਆਲੂ ਬੁਖਾਰੇ ਕਰ ਦੋ।
ਤੇ ਵੀ ਤੁਸੀਂ ਸਰਕਾਰੂ 'ਚੋਂ ਲੈਣੀ ਤਾਂ ਸਰਕਾਰੂ 'ਚੋਂ ਲੈ ਲਓ, ਜੇ ਪ੍ਰਾਈਵੇਟ 'ਚੋਂ ਲੈਣੀ ਤਾਂ ਪ੍ਰਾਈਵੇਟ 'ਚੋਂ ਲੈ ਸਕਦੇ ਆ।
ਹਲਵਾ ਕਰ ਵੀ ਕਰ ਦੋ ਸਾਰੇ। ਮੰਮੀ, ਮੰਮੀ, ਮਾਮਾ ਨਹੀਂ, ਮੈਨੂੰ ਆ ਦਊਂਗੀ।
ਵੀ ਪ੍ਰਾਈਵੇਟ 'ਚ 15,000 ਦੀ 3 ਮਹੀਨੇ ਦੀ ਦਵਾਈ ਆ। ਫਿਰ ਸਰਕਾਰੀ ਦੇ ਵਿੱਚ ਮੈਂ ਇੱਕ ਵਾਰ ਪਹਿਲਾਂ ਵੀ ਅਸੀਂ ਟਰਾਈ ਕਰੀ ਸੀ ਡੈਡੀ ਦੀ, ਜਦ ਵੀ
ਇੱਕ ਸੰਤਰਾ ਦੇ ਦੇ।
ਉਹਦਾ ਰਾਜ।
ਪੋਜ਼ੀਟਿਵ ਹੀ ਸੀ, ਮਤਲਬ 6 ਕੁ ਮਹੀਨੇ ਹੋ ਚੱਲੇ,
6 ਤੋਂ ਵੱਧ ਹੋ ਗਈ।
ਮੰਮੀ, ਇੱਕ ਸੰਤਰਾ ਦੇ ਦੇ।
6 ਤੋਂ ਵੱਧ ਹੋ ਗਏ। ਤੇ ਜਦ ਸਰਕਾਰੂ ਹਸਪੀਟਲ 'ਚ ਇਹੋ ਜਿਹਾ ਸਾਨੂੰ ਫਤਿਹਗੜ੍ਹ ਸਾਹਿਬ ਵਾਲ ਲਿਜਾਇਆ ਉਹਨਾਂ ਨੇ, ਡਾਕਟਰਾਂ ਨੇ,
ਆ ਲੈ,
ਹਾਂ
ਖੋਲ ਦੇ।
ਕਹਿੰਦੇ ਜੀ ਅਸੀਂ ਇਹ ਪ੍ਰਾਈਵੇਟ ਰਿਪੋਰਟਾਂ ਮੰਨਦੇ ਨਹੀਂ, ਸਰਕਾਰੂ ਰਿਪੋਰਟ ਕਰਾਓ, ਸਾਡੇ ਹਸਪੀਟਲ 'ਚ ਕਰਾਓ, ਵੀ ਫੇਰ ਅਸੀਂ ਤੁਹਾਨੂੰ ਦਵਾਈ ਦੇਵਾਂਗੇ। ਜਦੋਂ ਅਸੀਂ ਉੱਥੇ ਲੈਬ 'ਚ ਜਾ ਕੇ ਕੰਟੈਕਟ ਕਰਿਆ ਜੀ, ਲੈਬ 'ਚੋਂ ਕਹਿੰਦੇ ਸਾਡੇ ਕੋਲ ਕਿੱਟਾਂ ਹੀ ਨਹੀਂ ਹੈਗੀਆਂ ਜਿਹੜੀਆਂ ਚੈੱਕ ਕਰਨੇ ਵਾਲੀਆਂ, ਆਪਣੀਆਂ ਇਹਦੀਆਂ ਟੈਸਟ ਕਰਨੇ ਵਾਲੀਆਂ, ਹੈਪੇਟਾਈਟਸ ਸੀ ਵਾਲੀਆਂ।
ਪਾਪਾ, ਪਾਪਾ, ਛੋਟਾ ਬੱਚਾ ਨਾ ਜੂਸ ਪੀ ਰਿਹਾ। ਲੋ ਖਾ ਲੈ। ਆ ਆ
ਬਸ ਇਹਦਾ ਕੰਮ ਖੁੰਝਿਆ ਖੁੰਝਦਾ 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 ਖੁੰਝ ਗਿਆ ਜੀ। ਮੁੜ ਕੇ ਵਾਹਿਗੁਰੂ ਕਿਰਪਾ ਰਹੀ, ਡੈਡੀ ਵੀ ਠੀਕ ਰਿਹਾ।
ਹਾਂ।
ਹੁਣ ਫਿਰ ਡਾਕਟਰ ਨੇ ਦੁਬਾਰਾ ਟੈਸਟ ਕਰਾਇਆ ਵੀ ਜਿਹੜਾ ਘੜੀ ਘੜੀ ਇਹਨਾਂ ਨੂੰ ਇਨਫੈਕਸ਼ਨ ਹੁੰਦੀ ਹੈ, ਵੀ ਉਹਦੀ ਵਜ੍ਹਾ ਤਾਂ ਇੱਕ ਵਾਰ ਪੜ੍ਹੀਏ। ਥੋੜ੍ਹਾ ਜਿਹਾ ਹਿੰਟ ਅਸੀਂ ਵੀ ਦੇ ਦਿੱਤਾ ਸੀ ਉਹਨਾਂ ਨੂੰ ਵੀ ਇਹ ਹੈਪੇਟਾਈਟਸ ਸੀ ਦੇ ਪੋਜ਼ੀਟਿਵ ਹੈਗੇ ਸੀ, ਵੀ ਇੱਕ ਵਾਰ ਹੁਣ ਤੁਸੀਂ ਵੀ ਕਰਾ ਕੇ ਦੇਖ ਲਓ। ਤਾਂ ਉਹਨਾਂ ਨੇ ਕਰਵਾ ਕੇ ਦੇਖਿਆ, ਜਾਣੀ ਪਹਿਲਾਂ ਸੀ ਜਦੋਂ ਅਸੀਂ 6 ਕੁ ਮਹੀਨੇ ਪਹਿਲਾਂ ਟੈਸਟ ਕਰਵਾਇਆ ਸੀ ਜਾਂ 35% ਹੈਪੇਟਾਈਟਸ ਸੀ ਸੀ, ਹੁਣ ਤਾਂ 50% ਦੇ ਲਗਭਗ ਪਹੁੰਚ ਗਿਆ। ਤੇ ਡਾਕਟਰ ਕਹਿੰਦਾ ਵੀ ਕੋਈ ਖਤਰੇ ਵਾਲੀ ਗੱਲ ਹੈ ਨਹੀਂ, ਵੀ ਹੁਣ ਤਾਂ ਇਹਦਾ ਇਲਾਜ ਨੋਰਮਲ ਹੋ ਗਿਆ। ਪਹਿਲਾਂ ਪਹਿਲਾਂ ਦਿੱਕਤਾਂ ਸੀ ਬਹੁਤ ਜ਼ਿਆਦਾ, ਤੇ ਹੁਣ ਕੋਈ ਚੱਕਰ ਨਹੀਂ ਹੈਗਾ। ਫਿਰ ਅਸੀਂ ਕਹਿ ਤਾ ਉਹਨਾਂ ਨੂੰ ਵੀ ਪ੍ਰਾਈਵੇਟ ਅਸੀਂ ਟਰੀਟਮੈਂਟ ਲੈ ਲਾਂਗੇ। ਉਹ ਕਹਿੰਦੇ ਵੀ ਲੁਧਿਆਣੇ ਤੁਹਾਡੀਆਂ ਰਿਪੋਰਟਾਂ ਭੇਜਾਂਗੇ ਕਿਸੇ ਡਾਕਟਰ ਕੋਲ ਆਪਣੇ, ਇਹਨਾਂ ਦੇ ਹੁਣੇ ਰਿਲੇਟਿਵ, ਵੀ ਉਹ ਫਿਰ ਮੈਡੀਸਨ ਉੱਥੇ ਤੇ ਮੁਹੱਈਆ ਕਰਾਉਣਗੇ ਤੁਹਾਨੂੰ, ਲੁਧਿਆਣੇ ਤੇ ਆਊਗੀ। ਵੀ ਜਿਹੜੀ ਉਹਨਾਂ ਦੀ ਫੀਸ ਹੋਊਗੀ ਤੁਸੀਂ ਗੂਗਲ ਪੇ ਕਰ ਦਿਓ, ਮੈਂ ਆਪੇ ਗੱਲ ਕਰ ਲੂੰਗਾ ਉਹਨਾਂ ਨਾਲ। ਮੈਂ ਤੁਹਾਨੂੰ ਵੀ ਨੰਬਰ ਦੇ ਦੂੰਗਾ, ਤੁਸੀਂ ਵੀ ਆਪਣੇ ਪੇਸ਼ੈਂਟ ਦੀ ਕੰਡੀਸ਼ਨ ਦੱਸ ਦਿਓ, ਰਿਪੋਰਟਾਂ ਵੀ ਮੈਂ ਭੇਜ ਦੂੰਗਾ। ਤੇ ਹੁਣ ਪੀ ਲਵਾਂ ਜੀ, ਮੈਂ ਤਾਂ ਇਕੱਲਾ ਹੀ ਬੋਲੀ ਜਾਂਦਾ, ਇਹ ਤਾਂ ਚੁੱਪ ਬੈਠੇ ਬਸ, ਇਹਨਾਂ ਨੂੰ ਕੋਈ ਮਤਲਬ ਨਹੀਂ।
ਅਸੀਂ ਜੂਸ ਪੀ ਲਿਆ। ਨਾ,
ਆਲਾ ਫੜ ਭਾਈ ਓਏ।
ਆਹ
ਅੱਜ ਡੈਡੀ ਬਾਹਲਾ ਖੁਸ਼ ਨੇ।
ਉਹ ਮੈਨੂੰ ਆਹ ਬਿਮਾਰੀ ਜਿਹੜੀ ਤੇ ਇਹਦਾ ਇਲਾਜ ਹੁਣ ਮਿਲਿਆ।
ਇਲਾਜ ਤਾਂ ਇਹਦਾ ਪਹਿਲਾਂ ਵੀ ਹੈਗਾ ਤਾਂ ਡੈਡੀ।
ਉਹ ਵੀ ਪਤਾ ਹੀ ਨਹੀਂ ਤੇ ਯਾਰ ਆਹ 15 ਜਿਹੜਾ ਗੱਲੇ ਕੁਝ ਨਹੀਂ ਰਹੀ। ਹਾਂ,
ਹਾਂ, 15,000 ਹੈ ਤਾਂ ਕੁਛ ਨਹੀਂ।
ਫੇਰ ਉਹਨਾਂ ਦਾ ਕੱਦੀ ਜਦ ਬਣਾ ਹੁੰਦਾ ਜੀ ਮੈਂ।
ਚੱਲ ਕੋਈ ਨਾ।
ਪੀ ਲਾ ਮੇਰਾ ਪੁੱਤ ਨਹੀਂ, ਮੇਰਾ ਪੁੱਤ ਨਹੀਂ, ਪੀ ਲਾ।
ਖਾ ਲਿਆ ਮੈਂ, ਪੀ ਲਿਆ ਤਾਂ।
ਕਿਆ ਕਿਆ ਪੀ ਲਾ, ਆ ਵੀ ਪੀ ਲਾ ਥੋੜਾ ਜਿਹਾ, ਦੇ ਤਾਂ ਇਹਨਾਂ ਦਾ ਸਵਾਦ ਆ।
ਜਿਹੜੇ ਬੰਦਾ ਰਾਹ ਹੀ ਨਹੀਂ ਪਤਾ, ਉਹ ਗੱਲ ਦਾ ਫਿਰ ਪਤਾ ਹੀ ਨਹੀਂ ਲੱਗਦਾ। ਇਹਦਾ ਪਹਿਲਾਂ ਪਤਾ ਚੱਲਿਆ।
ਲੈ ਮੂੰਹ ਦੇਖ ਲੈ ਕਿਹਦਾ ਕਰਦੀ। ਹੁਣ ਲੇਜ ਲਿਆ ਦੋ ਸਾਲਾ ਨੂੰ, ਹੁਣ ਲਿਆ ਦੋ ਕੋਕਾ ਕੋਲਾ, ਐ ਗੈੜ ਗੈੜ ਸਿੱਟਣਾ।
ਇਹਨੇ ਮੇਰੇ ਵਾਲਾ ਪੀ ਲਿਆ, ਮੇਰੇ ਵਾਲਾ ਅੱਧਾ ਪੀ ਲਿਆ। ਲੈ ਹੁਣ ਸੰਤਰੇ ਦੀ ਪਈ ਵੀ ਇਹਨੂੰ
ਅੱਧਾ ਵੀ ਸੰਗਤਰੇ ਕਿਆ ਰੇਟ ਮਿਲਿਆ
150 ਦੇ ਅੱਧਾ ਕਿੱਲੋ।
ਲੈ
ਹੁਣ? ਇਹ ਸੀਜ਼ਨਲ ਫਰੂਟ ਨਹੀਂ ਨਾ ਹੈਗੇ ਸੰਗਤਰੇ,
ਪਰ ਐ ਆ ਨਾ, ਇਹ ਫਰੂਟ ਮੰਗਦੀ ਆ ਤਾਂ ਮੈਂ ਦਵਾਤੇ। ਜੇ ਹੋਰ ਚੀਜ਼ਾਂ ਨੇ ਫਿਰ ਤਾਂ ਇੰਨੀ ਮਹਿੰਗੀ ਆਪਾਂ ਦਵਾਉਣੀ ਵੀ ਨਹੀਂ ਉਹ ਕਰਦੇ।
ਇਹ ਸੀਜ਼ਨਲ ਫਰੂਟ ਨਹੀਂ ਹੈਗਾ ਹੁਣ। ਹੁਣ ਸੀਜ਼ਨਲ ਫਰੂਟ ਹੈਗਾ ਸੇਬ, ਬੱਬੂ ਗੋਸ਼ਾ ਤੇ ਨਾਸ਼ਪਾਤੀ ਹੋ ਗਈ, ਬੱਬੂ ਗੋਸ਼ਾ ਹੋ ਗਿਆ ਤੇ ਤੇਰੇ ਆਲੂ ਬੁਖਾਰੇ ਹੋ ਗਏ, ਇਹ ਹੈ ਸੀਜ਼ਨਲ ਫਰੂਟ।
ਅਮਰੂਦ ਉੱਥੇ ਤੇ ਲਾਉਂਗੇ ਖਮਾਣ ਤੇ ਬੱਗੂ ਗੋਸ਼ਾ ਸੇਬ ਇਹਨੂੰ ਕੱਲ ਸਕੂਲ ਨੂੰ ਪਾਉਣੇ ਆ।
ਚਲੋ।
ਚੱਲ ਲੈ।
ਆ ਲੈ ਜਾਓ।
ਸੰਗਤਰਾ ਤਾਂ ਖਾਣਾ ਸੰਗਤਰਾ ਸਵਾਦ ਆ, ਖੱਟਾ ਕਿ ਮਿੱਠਾ?
ਬੱਗੂ ਗੋਸ਼ਾਂ ਦਾ ਕੀ ਰੇਟ ਆ?
ਬੱਬੂ ਕੁਛ 150 ਠੀਕ ਹੈ। ਹੋਰ ਜੀ, ਹੋਰ ਕੁਛ?
ਨਾ, ਧੰਨਵਾਦ ਜੀ, ਧੰਨਵਾਦ। ਕਿਆ ਕਿਆ ਰੇਟ ਆ?
150 ਰੁਪਏ ਕਿਲੋ, ਆਪਣੇ ਤਾਂ 200 ਦੇ 100 ਦੇ 2 ਕਿਲੋ ਦੇ ਦਿੰਦੇ, 2.5 ਕਿਲੋ ਵੀ ਦੇ ਦਿੰਦੇ ਆ ਰੋਪੜ ਚ ਤਾਂ। ਹੈਂ ਡੈਡੀ, ਇੱਥੇ ਤਾਂ ਅੱਗ ਲੱਗੀ ਵੀ ਆ ਫਰੂਟ ਨੂੰ।
ਹਾਂ
ਉਹ ਫਰੂਟ ਨੂੰ ਅੱਗ ਨਹੀਂ ਲੱਗੀ, ਇਹ ਹੁਣ ਦੁਕਾਨ ਇੱਕ
ਭਈਆ ਇੱਕ
ਇੱਥੇ ਮੰਡੀ ਆ ਫਰੂਟ ਵਾਲੀ,
ਆ ਨਾ।
ਇਹ ਰੀਤ
ਚੱਲਦੀ ਇੱਥੇ ਮੰਡੀ।
ਕਿਆ ਚੱਲ ਮੰਡੀ 'ਚ ਤਾਂ ਉਹ ਜਾਣਾ ਪੈਣਾ, ਪਤਾ ਕਿੰਨਾ।
ਫੇਰ ਕਿਆ ਹੋਈ ਨਾ, ਫਿਰ ਉੱਥੇ ਤੋਂ ਲੈ ਲੈਂਦੇ ਆ ਫਰੂਟ, ਰੁੱਖ ਮਾਣਾ ਵੀ ਮਹਿੰਗੀ ਮਿਲਣੀ।
ਲੈ, ਉਹਨਾਂ ਤੇਲ ਲੱਗ ਜਾਣਾ ਹੈ, ਉਹਨਾਂ ਤੇਲ ਲੱਗ ਜਾਣਾ ਹੈ ਜਿੱਦ ਫਰੂਟ ਸਸਤਾ ਹੋਊਗਾ।
ਹਾਂ, ਔਰ ਇਹਦੇ ਘੱਟੋ ਘੱਟ 4 ਕਿਲੋਮੀਟਰ ਆ, ਫਿਰ ਜਾਮ 'ਚ ਫਸਣਾ ਜਿਹੜਾ ਉਹ ਅਲੱਗ ਆ।
ਹਾਂ,
ਚੱਲ ਦੇਖ ਲਓ ਫਿਰ ਤਾਂ।
ਉਹ ਜ਼ਿਆਦਾ ਲੱਗ ਜਾਣਾ ਪੁੱਤ।
ਹਾਂ
ਵੈਸੇ ਅਸੀਂ ਤਾਂ ਰੋਪੜ ਤੇ ਹੀ ਲਿਆਉਂਦੇ ਆ, ਪਰ ਮੈਨੂੰ ਕੱਲ੍ਹ ਨੂੰ ਲੈ ਜਾਣੇ ਪੈਣੇ।
ਉਹਨਾਂ 50 ਰੁਪਏ ਮਹਿੰਗੇ ਇੱਥੇ ਲੈਣਾ ਸੌਖਾ ਹੈ, ਉੱਥੇ ਮਹਿੰਗਾ ਮਹਿੰਗਾ ਉਹਨਾਂ ਹੀ ਪਏਗਾ।
ਹਾਂ, ਚਲੋ ਮਿਲਦੇ ਤੁਹਾਨੂੰ ਘਰ ਚੱਲ ਕੇ ਹੁਣ।
ਹਾਂ ਹਾਂ
ਬਾਪੂ ਸਾਡਾ ਖੁਸ਼ ਆ, ਅਸੀਂ ਵੀ ਖੁਸ਼ ਆ, ਗੱਲ ਸਾਰੀ ਇੱਥੇ ਆ।
ਹਾਂ, ਠੀਕ ਹੈ।
ਖੁਸ਼ ਆ ਜੀ।
ਦਵਾਈ ਬੂਟੀ ਤਾਂ ਚੱਲੀ ਜਾਣੀ, ਜਾਂ ਤਾਂ ਕਹਿੰਦੇ ਨੇ ਹੁਣ 40 ਦੇ, ਸਾਡੀ ਉਮਰ ਦੇ ਤਾਂ ਕਹਿੰਦੇ ਨੇ 40 ਤੇ ਪਲੱਸ ਦਵਾਈ ਚੱਲਦੀ ਆ।
ਹਾਂ,
ਬਾਪੂ ਦੀ ਉਮਰ ਜਿਹੜੀ ਆ ਬਾਪੂ ਦੀ 60 ਤੇ ਪਲੱਸ, ਪਰ ਬਾਪੂ ਤਾਂ ਸਾਡਾ ਜਿੱਦਾਂ ਮੈਂ ਵਿਆਹ ਕਰਾਇਆ ਇੱਧਰ ਦਵਾਈਆਂ ਪਰੇ ਚੱਲਦਾ ਹੁੰਦਾ।
ਮੈਨੂੰ ਸੰਤਰੇ ਚੰਨਾ ਛਾੜ ਹੈ।
ਪਰ ਬਾਪੂ ਦੀ ਉਮਰ ਵੀ 60 ਤੇ ਪਲੱਸ ਕਿੰਨੀ ਆ ਬਾਪੂ ਉਮਰ ਕਿੰਨੀ ਆ ਤੇਰੀ ਡੈਡੀ?
ਡੈਡੀ ਵਾਲ ਚ ਐ।
70 ਦੇ ਉੱਪਰ ਹੀ ਜਾਂਦੀ ਹੈ।
70 ਦੇ ਉੱਪਰ ਚੱਲਦੀ ਆ।
ਡੈਡੀ ਜ਼ਿਆਦਾ ਤਾਂ 2019 ਤੋਂ ਅਲਝਣ ਲੱਗਿਆ।
ਹਾਂ ਚੱਲ ਕੋਈ ਨੀ, ਕੋਈ ਨੀ, ਕੋਈ ਨੀ, ਉਹ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਹੁਣ ਵੀ ਕੋਈ ਚੱਕਰ ਨਹੀਂ ਹੈਗਾ।
ਹਾਂ, ਨਹੀਂ ਪਹਿਲਾਂ ਕੋਈ ਚੱਕਰ ਹੀ ਨਹੀਂ ਕਦੇ, ਇਹ ਪੀਲੀਏ ਦੀ ਆਇਆ।
ਜੇ ਪਹਿਲਾਂ ਨਹੀਂ ਤਾਂ ਚੱਕਰ ਹੁਣ ਵੀ ਨਹੀਂ ਕੋਈ। ਤੇ ਦਵਾਈਆਂ ਬੂਟਿਆਂ ਨਾਲ ਵੀ ਸਰੀਰ ਚੱਲੀ ਜਾਵੇ ਤਾਂ ਵੀ ਬਹੁਤ ਆ, ਮਹਾਰਾਜ ਦਾ ਸ਼ੁਕਰੀਆ ਕਰੋ।
ਨਾ ਠੀਕ ਜਿਉਂਦੇ ਰਹਿਣ
ਉਹ ਕੰਮ ਆ, ਚੱਕਰ ਪਰ ਚੱਕਰ, ਚੱਕਰ ਪਰ ਚੱਕਰ।
ਨਿਆਣੇ, ਜਿਉਂਦੇ ਰਹਿਣ।
ਹਾਂ ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਤੁਹਾਨੂੰ ਗਾਹਾਂ ਚੱਲ ਕੇ।
ਆ ਦੇ ਲੈ ਕਿਵੇਂ ਦਲੇਰੀ ਆ, ਕਹਿੰਦੀ ਮੈਂ ਇਕੱਠੇ ਹੀ ਪਾ ਦੇਣੇ।
ਪਹੁੰਚ ਗਏ ਜੀ ਘਰ। ਤੇ ਆ ਇਹਨਾਂ ਦੇ ਮਗਰ ਵੀ ਅਸੀਂ ਫਿਰਦੇ ਹੁੰਦੇ ਤੇ ਛੋਟੇ ਛੋਟੇ। ਹਾਂ ਪੁੱਤ, ਇਹ ਵੀ ਪੂਰੀ ਐਕਣੀ ਡਰਾਬੇ ਜਿਹੇ ਨਾਲੇ ਫੜ ਲੈਂਦੇ ਤੇ ਇਹਨਾਂ ਨੂੰ। ਤੇ ਇੱਧਰ ਹੁਣ ਡੈਡੀ ਨੂੰ, ਡੈਡੀ ਦਫ਼ਤਰ ਵੀ ਗਿਆ। ਤੇ ਹਾਂ ਚਲੋ
ਉਹ ਦਵਾਈ ਚੱਕ
ਦਵਾਈ ਚੱਕਦਾ ਜੀ ਮੈਂ ਕਰ ਦੇਣੀ ਬੰਦ। ਹੁਣ ਗੱਡੀ ਨੇ ਧੁੱਪ 'ਚ ਸੜਨਾ ਵਿਚਾਰੀ ਨੇ ਖੜੀ ਨੇ ਇਹਨੇ।
ਆਇਆ ਗਾਮੋ ਠੀਕ
ਹਾਂਜੀ,
ਠੀਕ ਖਾਵਾਂ
ਇਹ ਕੌਣ ਟੀਨਾ ਇੱਥੇ ਪਾਉਣੀ ਪੈਣੀ ਆ ਮੈਨੂੰ,
ਪਾਉਣ ਇੱਥੇ ਮੇਰੀ ਸਲਾਹ ਪਾਉਣ ਦੀ।
ਨਾਲੇ ਤੁਹਾਡੇ ਕੱਖ ਕੰਡਾ ਜਿਹਾ ਸੇਫ ਹੋ ਜਾ ਕਰੂਗਾ।
ਹਾਂ,
ਇੱਥੇ ਤਾਂ ਇਹਨੂੰ ਪੈ ਗਈਆਂ ਨਾਲੇ।
ਹੋਰ ਚਾਹੇ ਐ ਸਾਰੀ ਵੀ ਪੈ ਜਾਣਾ।
ਹਾਂ ਉੱਥੇ ਤੱਕ ਡੰਗਰਾਂ ਨੂੰ ਵੀ ਫਾਇਦਾ ਹੋ ਜਾਣਾ, ਉੱਥੇ ਤੇ ਚਾਹੇ ਆਏ ਨੂੰ ਪੈ ਜਾਣਾ।
ਹਾਂ,
ਐ ਤਾਂ ਇੱਧਰ ਛੱਤ ਹੈਗੀ।
ਦੇਖ ਲਓ ਭਾਈ।
ਪੱਖੇ ਦਾ ਤਾਂ ਡੈਡੀ ਮੈਨੂੰ ਸੈੱਲ ਪੈਂਦਾ ਲੱਗਦਾ, ਹੌਲੀ ਓ ਚੱਲਦਾ।
ਇੰਨਾ ਪਾਣੀ ਫਿਰ ਭਰਦੇ ਜੀ
ਏਸੀ ਤਾਂ ਫਿਰ ਹੁਣ ਡੈਡੀ ਹੁਮਸ ਵਾਲਾ ਮੌਸਮ ਹੈ ਯਾਰ, ਉਹਦੇ ਕਰਕੇ ਵੀ ਫਰਕ ਆ।
ਹਾਂ, ਲੈ ਪਾਣੀ।
ਹੁਮਸ ਜਿਹੇ ਵਾਲਾ ਮੌਸਮ ਆ, ਫਿਰ ਇਹਨੇ ਹੁਮਸ ਚੱਕਣੀ ਅੰਦਰ ਤੇ ਪਾਣੀ ਚੱਕ ਚੱਕ ਬਾਹਰ ਸਿੱਟੀ ਜਾਣਾ।
ਹੈਂ?
ਬਾਕੀ ਆ ਵੀ ਚੱਕਰ ਆ ਨਾ, ਜੇ ਏਸੀ ਚੱਲਦਾ ਤਾਂ ਜਿਵੇਂ ਹੁਣ ਆਹ ਦਰਵਾਜ਼ਾ ਖੁੱਲ੍ਹਾ, ਇਹ ਖੁੱਲ੍ਹਾ ਨਹੀਂ ਚਾਹੀਦਾ, ਇਹ ਐਂ ਬੰਦ ਚਾਹੀਦਾ,
ਇਹ ਬੰਦੇ
ਫੇਰ ਇਹਨੇ ਆਪਣਾ ਕੰਮ ਕਰਨਾ ਅੰਦਰ। ਹੁਣ ਆ ਜਾ ਇੱਧਰ ਨੂੰ, ਹੁਣ ਕਿਆ ਹੋ ਗਿਆ ਕਿ ਕੱਖਾਂ 'ਚ ਫਸ ਗਈ ਰੇਹੜੀ?
ਆਇਆ ਬਸ ਆਇਆ। ਅੱਖਾਂ ਹੀ ਫਸਦੀ ਆ ਉੱਤੇ।
ਚੱਲ
ਇੱਧਰ ਰੁਕਦੀ ਨਹੀਂ।
ਇਹ ਇੰਨੀ ਬਹੁਤ ਆ, ਵਾਹਿਗੁਰੂ ਦੀ ਕਿਰਪਾ ਵੀ ਆਪਣੇ ਜੋਗਾ ਤਾਂ ਹੈਗਾ ਯਾਰ ਤੂੰ।
ਹੁਣ ਗਿਆ ਗੁਜਰਾਤ ਨੂੰ ਇਹ।
ਕੌਣ ਗਿਆ ਗੁਜਰਾਤ ਨੂੰ?
ਆ ਜਗਪਾਲ।
ਅੱਛਾ ਅੱਛਾ, ਸੰਦੀਪ ਦਾ ਚਾਚੇ ਦਾ ਮੁੰਡਾ ਲੈ ਕੇ ਲੰਘ ਗਿਆ ਜੀ ਗੱਡੀ, ਆਪਣੀ ਉਹ ਗੱਡੀ ਆ ਉਹਦੀ।
ਹਾਂ,
ਹੁਣ ਪਹੁੰਚੂ ਗੁਜਰਾਤ।
ਭਰ ਉਹ ਭਰ ਕੇ ਲੈ ਦਾ ਲੁੱਦੇ ਹੋਏ ਤੇ।
ਇੱਧਰ ਕਿੱਧਰ ਨੂੰ ਗੁਜਰਾਤ ਆ ਜਾਣਾ?
ਇਹ ਉੱਤੇ ਜਾਊ ਖੰਨਾ।
ਅੱਛਾ, ਖੰਨੇ ਤੇ ਮੇਨ ਰੋਡ ਚੜ੍ਹ ਜਾਣਾ ਦਿੱਲੀ।
ਇਹ ਦਿੱਲੀ ਨਹੀਂ ਜਾਣਾ, ਇਹ ਜਾਊਗਾ ਅੰਬਾਲੇ ਨੂੰ, ਅੰਬਾਲੇ ਦੇ ਕੈਥਲ ਨੂੰ।
ਹਾਂ, ਅੱਛਾ,
ਇਹ ਫਿਰ ਨਿਕਲੂਗਾ ਜੋਧਪੁਰ ਤੇ ਉਰੇ।
ਹਾਂ,
ਉਹ ਰੋਡ ਦਿੱਲੀ ਤੇ ਜਾਣੀ ਨਹੀਂ, ਦਿੱਲੀ ਦਾ ਫਿਰ ਟੈਕਸ ਉਹਨੂੰ ਟੱਟੀ ਦੇ ਲੱਗ ਟੈਕਸ ਲੱਗਦਾ। ਤੇ ਇਹ
ਡੈਡੀ ਨੂੰ ਸਾਰਾ ਪਤਾ, ਡੈਡੀ ਸਾਰੇ ਇਲਾਕੇ ਘੁੰਮੇ ਵੇ।
ਜੀਂਦ ਰਬਾੜੀ ਨਿਕਲੂਗਾ ਇਹ।
ਅੱਛਾ
ਹਾਂ, ਤੇ ਜੋਧਪੁਰ ਦੇ ਉਰੇ ਨਿਕਲ ਜਾਣਾ, ਫਿਰ ਚੱਲ ਜਾਣਾ ਮੇਨ ਰੋਡ
ਅੱਛਾ, ਹਾਂ,
ਬੰਬੇ ਵਾਲੇ।
ਬੰਬੇ ਤੇ ਪਹੁੰਚਣਾ ਫਿਰ ਗੁਜਰਾਤ ਆ।
ਬੰਬਾ ਤਾਂ ਕਹਾਂ ਹੈ,
ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ, ਨਾਰਾਜ਼ ਹੋਈ ਵੀ ਹੈ
ਬੰਬੇ ਦੇ ਸਾਈਡ ਤੇ ਚੱਲ ਜਾਣਾ।
ਨਹੀਂ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੈਨੂੰ ਲੱਗਦਾ। ਜਿਹੜੀ ਸਤਿ ਸ੍ਰੀ ਅਕਾਲ ਬੁਲਾਈ ਨਹੀਂ, ਮਾਂ ਪਤਾ ਨਹੀਂ ਗੁੱਸੇ ਹੀ ਹੋ ਗਈ ਭਾਈ।
ਨਹੀਂ ਨਹੀਂ ਭਾਜੀ, ਮੈਂ ਪਈ ਤੇ ਦਵਾਈ ਲੈ ਕੇ ਪੈ ਜਾਂਦੀ ਹਾਂ ਵਾ। ਗੁੱਸੇ ਦਾ ਕਾਹਨੂੰ ਹੋਣਾ,
ਇੱਕ ਗਲਾਸ
ਗੁੱਸੇ ਕਾਹਨੂੰ ਹੋਣਾ।
ਇੱਕ ਬੈਸ ਲਿਆਉਣਾ। ਚੱਲ ਠੀਕ ਆ ਜੀ, ਮਿਲਦੇ ਆ ਫਿਰ ਤੁਹਾਨੂੰ ਫੇਰ ਅਗਲੇ ਬਲੌਗ 'ਚ। ਹੁਣ ਇੱਕ ਵਾਰ ਡੈਡੀ ਦੀ ਦਵਾਈ ਦਾ ਦੇਖੀਏ ਅਰੇਂਜਮੈਂਟ ਜਿਹਾ ਕਰਕੇ ਵੀ ਜਿਹੜੀ ਹੈਪੇਟਾਈਟਸ ਸੀ ਦੀ ਦਵਾਈ ਆਉਣੀ ਆ, ਉਹ ਹੋਰ ਜਗ੍ਹਾ 'ਤੇ ਵੀ ਪਤਾ ਕਰਦੇ ਇੱਕ ਵਾਰ।
ਮੈਂ ਸਮਝ ਲੱਗੀ ਹੈ।